ਮਤਲਬ ਪਾਠ ਕਰਨਾ ਹੀ ਗੁਰੂ ਦਾ دیدار ਕਰਨਾ ਹੈ ਸਿਰਫ ਬਾਹਰੀ ਰੂਪ ਨੂੰ ਦੇਖਣਾ ਨਹੀਂ ਹਾਂਜੀ ਪਾਠ ਕਰਨਾ ਸਮਝਣਾ ਵਿਚਾਰਨਾ ਤੇ ਕਮਾਉਣਾ ਇਹ ਹੈ ਅਸਲ دیدار ਵਾਹ ਇਹ ਤਾਂ ਬਹੁਤ ਸਪਸ਼ਟ ਹੋ ਗਿਆ ਜੀ ਹੁਣ ਆਪਾਂ ਗੱਲ ਕਰਦੇ ਹਾਂ ਸਿੱਖੀ ਦੇ ਸਭ ਤੋਂ ਬੁਨਿਆਦੀ ਸਿਧਾਂਤ ਦੀ ਸ਼ਬਦ ਗੁਰੂ ਮਤਲਬ ਸ਼ਬਦ ਹੀ ਗੁਰੂ ਹੈ ਗੁਰਬਾਣੀ ਆਪ ਕਹਿੰਦੀ ਹੈ ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ ਗੁਰਬਾਣੀ ਕਹੈ ਸੇਵਕ ਜਨ ਮਾਨੈ ਪਰ ਤੱਕ ਗੁਰੂ ਨਿਸਤਾਰੇ ਇਸ ਤੋਂ ਬਾਅਦ ਸਪਸ਼ਟਤਾ ਕੁਝ ਹੋਈ ਨਹੀਂ ਸਕਤਾ ਅਸਲ ਵਿੱਚ ਇਹ ਪੰਕਤੀਆਂ ਹੀ ਸਾਰਾ ਨਿਚੋੜ ਹਨ ਬਾਣੀ ਸਿਰਫ ਅੱਖਰ ਨਹੀਂ ਇਹ ਗੁਰੂ ਹੈ ਤੇ ਇਸ ਦੇ ਅੰਦਰ ਅੰਮ੍ਰਿਤ ਹੈ ਆਤਮਿਕ ਜੀਵਨ ਦੇਣ ਵਾਲਾ ਤੇ ਅੱਗੇ ਸ਼ਰਤ ਦੱਸੀ ਹੈ ਜਦੋਂ ਸੇਵਕ ਸਿੱਖ ਗੁਰੂ ਬਾਣੀ ਦੇ ਕਹੇ ਅਨੁਸਾਰ ਚੱਲਦਾ ਹੈ ਉਸ ਨੂੰ ਮੰਨਦਾ ਹੈ ਹਾਂ ਮੰਨਦਾ ਹੈ ਸਿਰਫ ਪੜਦਾ ਨਹੀਂ ਹਾਂ ਮੰਨਦਾ ਹੈ ਪਾਪ ਹੁਕਮ ਕਮਾਉਂਦਾ ਹੈ ਤਾਂ ਫਿਰ ਸਾਖਿਆਤ